ਸਿੰਗਲ ਲਾਈਨ ਕਰੋ, ਆਹ ਗੱਡੀਆਂ ਕਢਾ ਅੱਗੇ।
ਬਾਈ ਜੀ, ਪਰਲੇ ਪਾਸੇ।
ਉਹਨੂੰ ਇਸ਼ਾਰਾ ਕਰਨਾ, ਉਹਨਾਂ ਨੂੰ ਭੇਜ ਅੱਗੇ ਨੂੰ। ਸਿੰਗਲ ਲਾਈਨ ਬਣਾਓ ਸਾਰੀ ਸਿੰਗਲ ਲਾਈਨ। ਜੇ ਟ੍ਰੈਫਿਕ ਰੋਕੇ ਤੁਸੀਂ ਫੇਰ ਦੱਸਿਓ। ਸਿਸਟਮ ਆਪ ਸਹੀ ਕਰਨਾ ਪੈਣਾ। ਉਹਨੂੰ ਕਹ ਨੱਪ ਕੇ ਲੈ ਕੇ ਆ, ਥੋੜਾ ਜਿਹਾ ਭਜਾ ਕੇ ਲੈ ਕੇ ਆ।
ਆ ਗੱਡੀ ਕਿਹਦੀ ਆ ਗੱਡੀ?
ਆ ਗੱਡੀ ਕੱਢੋ, ਦਾ ਚਲਾਨ ਉਹ ਕਰ ਦੇਣਾ ਮੈਂ। ਕਰੋ ਇਹਨੂੰ ਇਸ ਪਾਸੇ। ਦੋ ਮਿੰਟ ਦੀ ਕਰੋ ਜਲਦੀ। ਖਿੱਚ ਇਹਨੂੰ ਮਾੜਾ ਜਿਹਾ, ਇਹਨੂੰ ਕਹੇ ਭਜਾ ਗੱਡੀ, ਤੋਰ ਇਹਨੂੰ ਕਹਿ। ਮੈਂ ਐਸਆਈ ਵਕੀਲ ਸਿੰਘ, ਇੰਚਾਰਜ ਜ਼ਿਲ੍ਹਾ ਟ੍ਰੈਫਿਕ ਫਰੀਦਕੋਟ।
ਜੀ।
ਇਹ ਟ੍ਰੈਫਿਕ ਦੀ ਇੱਕ ਤਾਂ ਜੀ ਜਦੋਂ ਸਪੈਸ਼ਲ ਬਾਘਾ ਪੁਰਾਣਾ ਤੋਂ ਲੱਗਦੀ ਹੈ ਜਾਂ ਟਰੱਕਾਂ ਦੀ ਲੱਗਦੀ, ਉਦੋਂ ਬਹੁਤ ਵੱਡੀ ਸਮੱਸਿਆ, ਕਿਉਂਕਿ ਜਿਹੜੀ ਸਾਰੀ ਟ੍ਰੈਫਿਕ ਉਹ ਸ਼ਹਿਰ ਦੇ ਵਿੱਚ ਦੀ ਗੁਜ਼ਰਦੀ ਹੈ।
ਜੀ ਜੀ।
ਬਾਈਪਾਸ ਜਿਵੇਂ ਆਪਣਾ ਬਿਲਕੁਲ ਖਰਾਬ ਆ, ਉਧਰ ਵੀ ਕੋਈ ਹੈਵੀ ਵਹੀਕਲ ਨਹੀਂ ਲੰਘਦਾ ਜਿੱਧਰ ਫੋਕਲ ਪੁਆਇੰਟ ਆ।
ਜੀ ਜੀ।
ਉਹ ਅਸੀਂ ਇਹੀ ਜਾਇਜ਼ਾ ਲੈਣ ਆਏ ਸੀ ਵੀ ਦੁਕਾਨਾਂ ਵਾਲਿਆਂ ਨੇ ਕੋਈ ਦੁਕਾਨ ਤਾਂ ਨਹੀਂ, ਅ, ਸਮਾਨ ਤਾਂ ਨਹੀਂ ਵਧਾ ਕੇ ਰੱਖਿਆ ਜਾਂ ਕੋਈ ਗੱਡੀਆਂ ਦੀ ਰੋਂਗ ਪਾਰਕਿੰਗ ਹੋ ਰਹੀ ਹੈ।
ਹਾਂਜੀ ਹਾਂਜੀ।
ਇਹਦੇ ਅਸੀਂ ਸਾਰਾ ਅੱਜ ਦੇਖ ਰਹੇ ਹਾਂ ਜੀ, ਕੋਟਕਪੂਰਾ ਸੁਰਗਾਪੁਰੀ ਅ, ਮੋੜ ਤੋਂ ਲੈ ਕੇ ਬਠਿੰਡਾ ਤਕੋਨੀ ਤੱਕ ਜਿੱਥੇ ਜ਼ਿਆਦਾ ਸਮੱਸਿਆ ਆਉਂਦੀ ਹੈ।
ਜੀ ਜੀ।
ਜਿਵੇਂ ਬੱਸਾਂ ਵਾਲੇ ਆ ਓਵਰਟੇਕ ਕਰਕੇ ਬੱਸਾਂ ਲੰਘਾਉਂਦੇ ਆ, ਜਦੋਂ ਕੋਈ ਜਾਮ ਲੱਗਿਆ ਮਾੜਾ ਮੋਟਾ ਕੋਈ ਦੋ ਮਿੰਟ ਰੁਕਦੇ ਟਾਈਮ ਲੱਗਦਾ, ਰੁਕਣਾ ਚਾਹੀਦਾ। ਉੱਪਰ ਦੀ ਓਵਰਟੇਕ ਕਰਦੇ ਆ, ਸਾਰਾ ਜਾਮ ਲੱਗ ਜਾਂਦਾ। ਜਿਵੇਂ ਅਸੀਂ ਅੱਜ ਬੱਸ ਦਾ ਚਲਾਨ ਕੀਤਾ। ਕਿਉਂ
ਹੁਣ ਜਿਵੇਂ ਤੁਸੀਂ ਆਏ ਹੋ, ਟ੍ਰੈਫਿਕ ਨਿਕਲਣ ਦੀ ਸੰਭਾਵਨਾ ਹੈ ਨਹੀਂ ਸੀ ਅੱਧੇ ਘੰਟੇ ਤੱਕ, ਤੇ ਪੰਜ ਮਿੰਟ 'ਚ ਨਿਕਲ ਗਿਆ।
ਤੁਸੀਂ ਸਿਸਟਮ ਹੈ ਨਾ ਜੀ, ਆਪਾਂ ਸਿਸਟਮ ਸਹੀ ਕਰਾਂਗੇ ਤਾਂ ਸਾਰਾ ਕੁਝ ਨਿਕਲੂਗਾ।
ਜੀ ਜੀ ਜੀ।
ਜੇਕਰ ਹਰੇਕ ਵਾਹਨ ਚਾਲਕ ਨੂੰ ਮੈਂ ਤਾਂ ਇਹੀ ਅਪੀਲ ਕਰਦਾ ਵੀ ਤੁਸੀਂ ਲਾਈਨ ਇੱਕ 'ਚ ਚੱਲੋ, ਦੂਜੀ ਪਾਸੋਂ ਇੱਕ ਲਾਈਨ 'ਚ ਟ੍ਰੈਫਿਕ ਜਾਊਗੀ, ਬਿਲਕੁਲ ਸਮੱਸਿਆ ਨਹੀਂ ਆਊ। ਜਦੋਂ ਅਸੀਂ ਗੱਡੀ ਨੂੰ ਓਵਰਟੇਕ ਕਰਕੇ ਫਸਾ ਲੈਂਦੇ, ਅੱਗੋਂ ਗੱਡੀ ਆ ਜਾਂਦੀ ਹੈ ਤਾਂ ਜਾਮ ਲੱਗ ਜਾਂਦਾ ਜੀ।
ਸਰ, ਜੇ ਲਗਾਤਾਰ ਤੁਹਾਡਾ ਰਾਉਂਡ ਇਸੇ ਤਰ੍ਹਾਂ ਰਵੇ, ਲੱਗਦਾ ਨਹੀਂ ਕਿ ਵੀ ਟ੍ਰੈਫਿਕ ਬਹਾਲ ਰਵੇ ਇਸ ਤਰ੍ਹਾਂ?
ਨਹੀਂ, ਬਿਲਕੁਲ ਕਰਾਂਗੇ ਜੀ ਅਸੀਂ, ਮਤਲਬ ਇਸੇ ਕਰਕੇ ਹੀ ਆਏ ਹਾਂ। ਇੱਕ ਤਾਂ ਅਸੀਂ ਅੱਜ ਜਾਇਜ਼ਾ ਲੈਂਦੇ ਸਾਰਾ ਵੀ ਟ੍ਰੈਫਿਕ ਸਮੱਸਿਆ ਦੀ ਸਮੱਸਿਆ ਮੇਨ ਕੀ ਹੈ। ਨੰਬਰ ਦੋ ਤੇ ਅਸੀਂ ਵਾਹਨ ਚਾਲਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਕੋਟਕਪੂਰਾ ਨਿਵਾਸੀ ਹੈ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਰੋਡ ਮੇਨ ਚੱਲ ਰਹੀ ਹੈ ਬਠਿੰਡਾ ਤੋਂ ਕੋਨੀ ਤੋਂ ਲੈ ਕੇ ਅ, ਸੁਰਗਾਪੁਰੀ ਮੋੜ ਤੱਕ, ਆਪਣਾ ਵਾਹਨ ਆ ਜਿਹੜਾ ਉਹ ਰੋਡ ਦੇ ਉੱਪਰ ਪਾਰਕ ਨਾ ਕੀਤਾ ਜਾਵੇ। ਰੋਡ ਪਾਰਕ ਰੋਡ ਦੇ ਉੱਪਰ ਪਾਰਕ ਕਰਨ ਵਾਲੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ।
ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਦੁਕਾਨਦਾਰ ਮੈਂ ਵੀਰਾਂ ਨੂੰ ਅਪੀਲ ਕਰਦਾ ਜੀ ਵੀ ਤੁਸੀਂ ਜਿਹੜਾ ਆਪਣਾ ਸਮਾਨ ਹੈ ਉਹ ਦੁਕਾਨਾਂ ਦੇ ਬਾਹਰ ਨਾ ਰੱਖੋ। ਬਾਹਰ ਇੱਕ ਸਮਾਨ ਰੱਖਣ ਤੋਂ ਬਾਅਦ ਫਿਰ ਉਹ ਵਹੀਕਲ ਲਾ ਦਿੰਦੇ ਆ ਕੋਈ ਦੁਕ- ਜਿਹੜੇ ਗਾਹਕ ਪਿੰਡਾਂ 'ਚ ਆਉਂਦੇ ਆ, ਜਦੋਂ ਉਹਨਾਂ ਦੇ ਵਹੀਕਲ ਹੁੰਦੇ ਆ ਫਿਰ ਉਹ ਵੀ ਵਹੀਕਲ ਲਾ ਦਿੰਦੇ ਆ, ਉਹਦੇ ਨਾਲ ਮੰਨ ਲਓ ਜਾਮ ਲੱਗਦਾ ਜੀ। ਤੇ ਮੇਰੀ ਇਹੀ ਰਿਕੁਐਸਟ ਆ ਵੀ ਤੁਸੀਂ ਸਮਾਨ ਆ ਜਿਹੜਾ ਆਪਣਾ ਦੁਕਾਨਾਂ ਦੇ ਅੰਦਰ ਰੱਖੋ ਤੇ ਟ੍ਰੈਫਿਕ ਪੁਲਿਸ ਦੀ ਤੇ ਜਿਵੇਂ ਆਪਣੇ ਸਾਰੇ ਪਬਲਿਕ ਸ਼ਹਿਰ ਕੋਟਕਪੂਰਾ ਵਾਸੀ ਆ ਉਹਨਾਂ ਦੀ ਹੈਲਪ ਕਰੋ।
Thank you.